ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਜਗਰਾਓੰ pdfa ਦਾ ਮੇਲਾ ਜਿਹੜਾ ਸੋਲਾਂ, ਸਤਾਰਾਂ ਤੇ ਅਠਾਰਾਂ ਦਸੰਬਰ ਨੂੰ ਸਿਰਫ ਚਵਾਈ ਮੁਕਾਬਲੇ ਹੋ ਕੇ ਹਟਿਆ ਜੀ। ਉਹਨਾਂ ਦੇ ਵਿੱਚੋਂ ਵੱਡੀਆਂ ਐਚ ਐਫ ਗਾਵਾਂ, ਦੋ ਦੰਦ ਗਾਵਾਂ ਤੇ ਜਰਸੀ ਤੇ ਮੱਝਾਂ ਨੀਲੀ ਰਾਵੀ ਮੁਰ੍ਹਾ, ਸਾਰਿਆਂ ਦੇ ਮੁਕਾਬਲੇ ਦਾ ਫਾਈਨਲ ਹੋ ਚੁੱਕਾ ਹੈਗਾ। ਉਹਨਾਂ ਵਿੱਚ ਜੋ ਵੀ ਗਾਵਾਂ ਵੱਡੀਆਂ ਗਾਵਾਂ ਦੇ ਵਿੱਚੋਂ ਪਹਿਲੇ ਨੰਬਰ ਤੇ ਹੀ ਆ ਤੇ ਦੋ ਦੰਦ ਵਹਿੜਾਂ ਦੇ ਵਿੱਚੋਂ ਐਚ ਐਫ ਨਸਲ ਦੇ ਜਿਹੜੇ ਮੁਕਾਬਲੇ ਆ ਦੁੱਧ ਚਵਾਈ, ਉਹਨਾਂ 'ਚੋਂ ਪਹਿਲੇ ਦੂਜੇ ਨੰਬਰ ਤੇ ਇੱਕੋ ਘਰ ਦੇ ਤਿੰਨ ਗਾਵਾਂ ਨੇ। ਇਹ ਆਪਾਂ ਤੁਹਾਡੀ ਜਾਣਕਾਰੀ ਸਾਂਝੀ ਕਰਾਉਣੇ ਵੀਰਾਂ ਨਾਲ ਵੀ ਕਿਹੜੇ ਪਿੰਡ ਤੋਂ ਆਏ ਸੀ, ਕਿਹੜੇ ਕਿਹੜੇ ਸੀਮਨ ਦੀਆਂ ਜਾਂ ਕੀ ਇਹਨਾਂ ਦੇ ਫੀਡ ਰਿਕਾਰਡ ਆ, ਆਪਾਂ ਗੱਲਬਾਤ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਹੋਰ ਠੀਕ ਠਾਕ ਹੋ ਜੀ ਸਾਰੇ? ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਹੁਤ ਮੁਬਾਰਕਾਂ ਜੀ, ਤੁਹਾਡੇ ਜਿਹੜੇ ਪਸ਼ੂ ਇੱਥੋਂ ਚੈਂਪੀਅਨ ਬਣਨਾ।
ਬਹੁਤ ਵਧੀਆ।
ਜੇ ਆਪਾਂ ਗੱਲ ਕਰੀਏ ਜੀ ਜਿਹੜੀਆਂ ਵੱਡੀਆਂ ਗਾਵਾਂ ਮੁਕਾਬਲੇ ਹੋਏ ਹੈਗੇ, ਉਹਨਾਂ ਜੋ ਵੱਡੀ ਗਾਂ ਉਹਨੇ ਆਪਣਾ ਕਿੰਨਾ ਦੁੱਧ ਕੱਢਿਆ ਜੀ?
ਅਹ ਸਭ ਤੋਂ ਪਹਿਲਾਂ ਜੀ ਮੈਂ ਅਹ, ਵਧਾਈ ਦੇਣਾ ਚਾਹੁੰਦਾ ਹਾਂ ਬਾਈ ਇਕਬਾਲ ਸਿੰਘ ਜੀ ਪਾਲੀਆ ਨੂੰ।
ਜੀ।
ਅਹ, ਬਾਈ ਜੀ ਦਾ ਪਿੰਡ ਪਾਲੀਆ, ਜ਼ਿਲ੍ਹਾ ਨਾਭਾ ਜੀ ਤੇ
ਜੀ।
ਜ਼ਿਲ੍ਹਾ ਪਟਿਆਲਾ ਜੀ।
ਜ਼ਿਲ੍ਹਾ ਪਟਿਆਲਾ ਗਏ ਜੀ।
ਜ਼ਿਲ੍ਹਾ ਪਟਿਆਲਾ ਹਾਂਜੀ। ਤੇ ਬਾਈ ਜੀ ਦੇ ਜੋ ਫਸਟ ਇੱਕ one of the tremendous record ਹੈ ਇਹ ਪ੍ਰੀਵੀਅਸ ਹਿਸਟਰੀ ਦੇ ਅਕੋਰਡਿੰਗ।
ਹਾਂਜੀ ਜੀ।
ਤੇ ਬਾਈ ਜੀ ਇਹ ਸਟ੍ਰਾਈਕਰ ਦੀ ਜਿਹੜੀ ਹੈ ਡਾਟਰ ਅਡਲਟ ਚਾਹੀਏ ਸਟ੍ਰਾਈਕਰ ਦੀ, ਤੇ ਕੀ ਇਹਦਾ ਰਿਕਾਰਡਿੰਗ?
ਏਬੀਐਸ ਸਟ੍ਰਾਈਕਰ ਬੁੱਲ ਦੀ ਜੋ
ਛਿਆਹਠ ਕਿਲੋ,
ਹਾਂਜੀ
ਛਿਆਹਠ ਕਿਲੋ
ਛਿਆਹਠ ਕਿਲੋ ਜੀ।
ਛਿਆਹਠ ਕੁਛ ਗ੍ਰਾਮ ਉੱਪਰ ਦੱਸ, ਪ੍ਰੋਪਰ ਦੱਸੋ ਜੀ ਕਿੰਨਾ ਦੁੱਧ ਕੱਢ।
ਛਿਆਹਠ ਪੁਆਇੰਟ ਕੁਛ ਗ੍ਰਾਮ ਸੀਗਾ ਜਿਹੜਾ ਸਟ੍ਰਾਈਕਰ ਨੇ ਦੁੱਧ ਦਿੱਤਾ ਤੇ ਛਿਆਹਠ ਪੁਆਇੰਟ ਕੁਛ ਗ੍ਰਾਮ ਕੱਢ ਕੇ ਪਹਿਲੇ ਨੰਬਰ ਤੇ ਇਹ ਗਾਂ ਆਈ ਹੈ।
ਹਾਂ ਠੀਕ ਹੈ ਜੀ, ਠੀਕ ਹੈ। ਇਹ ਦੇਖ ਸਕਦੇ ਹੋ ਜੀ ਛਿਆਹਠ ਕਿਲੋ ਕੁਛ ਇਹਦੇ ਗ੍ਰਾਮ ਹੈ, ਦੋ ਸੌ ਗ੍ਰਾਮ ਉੱਪਰ ਦੁੱਧ। ਇਹ ਵੱਡੀਆਂ ਗਾਵਾਂ ਦੇ ਵਿੱਚੋਂ ਐਚ ਐਫ ਦੇ ਵਿੱਚੋਂ ਜਿਹੜੀ ਇਹ ਪਹਿਲੇ ਨੰਬਰ ਤੇ ਆਈ ਹੈਗੀ। ਇਹ ਇੱਕ ਦਿਨ ਦਾ ਚੌਵੀ ਘੰਟੇ ਦੁੱਧ ਬਣਿਆ ਗਾ, ਛਿਆਹਠ ਕਿਲੋ ਕੁਛ ਗ੍ਰਾਮ ਜੀ।
ਜੀ ਹਾਂਜੀ।
ਠੀਕ ਆ। ਤੇ ਇਹ ਵੀ ਸਟ੍ਰਾਈਕਰ ਬੁੱਲ ਦੀ ਆ ਗਈ। ਤੇ ਜੇ ਆਪਾਂ ਗੱਲ ਕਰੀਏ ਨਾਲ ਦੀ ਨਾਲ ਥੋੜੀ ਫੀਡ ਬਾਰੇ ਦੱਸੋ ਜੀ, ਖਾਦ ਖੁਰਾਕ ਬਾਰੇ ਵੀ ਕੀ ਚੱਲਦੀ ਸੀ ਖੁਰਾਕ ਖਾਦ ਖੁਰਾਕ ਇਹਨਾਂ ਦੀ?
ਤੇ ਫੀਡ ਜਿਹੜੀ ਬੈਕ ਮੈਂ ਆਪਣੇ ਤਿਆਰ ਕਰਦੇ ਨੇ ਡਾਈਟ ਜੀ, ਉਸ ਆ ਹਰਪ੍ਰੀਤ ਸਿੰਘ ਹੁੰਦਲ, ਓਂਕਾਰ ਡੈਰੀ ਫਾਰਮ ਜੀ, ਤੇ ਉਹਨਾਂ ਦੀ ਡਾਈਟ ਦੀ ਸੀਗੀ ਸਾਰੀ ਜੀ।
ਜੀ ਜੀ ਠੀਕ ਆ ਜੀ, ਠੀਕ ਆ ਜੀ
ਤੇ ਅਸੀਂ ਇਕੱਠੀ ਕੰਪੀਟੀਸ਼ਨ ਲਾਉਂਦੇ ਜੀ, ਜਿਵੇਂ ਜਿਵੇਂ ਤਿਆਰ ਕਰਦੇ ਨੇ ਉਵੇਂ ਉਵੇਂ ਇਹਨਾਂ ਨੂੰ ਡਾਈਟ ਦਿੱਤੀ ਆਪਾਂ ਨੇ।
ਜੀ। ਚੱਲੀ ਜਾਂਦੀ ਹੈਗੀ।
ਹਾਂਜੀ ਹਾਂ, ਕੋਈ ਤਕਲੀਫ ਨਹੀਂ।
ਠੀਕ ਹੈ। ਘਰ 'ਚ ਕਿੰਨੇ ਕੁ- ਕਿੰਨੇ ਕੁ ਪਸ਼ੂਆਂ ਦਾ ਫਾਰਮ ਆਪਣੇ ਕੋਲ ਟੋਟਲ?
ਆਪਣੇ ਇੱਕ ਸੌ ਦਸ ਐਨੀਮਲ ਨੇ।
ਇੱਕ ਸੌ ਦਸ ਐਨੀਮਲ ਆ। ਇਸ ਮੇਲੇ 'ਚ ਆਪਾਂ ਆਹ ਤਿੰਨ ਪਸ਼ੂ ਹੀ ਪਾਏ ਸੀਗੇ ਔਰ ਤਿੰਨੇ ਹੀ ਆਪਣੇ ਇੱਥੋਂ ਦੇ ਵਿਜੇਤਾ ਰਹੇ ਨੇਗੇ।
ਹਾਂ, ਤਿੰਨੇ ਪਾਉਂਦੇ, ਤਿੰਨੇ। ਫਸਟ ਦੇ ਵਿੱਚ ਵੀ ਦੋਂਦੀ ਆਈ ਹੈ ਆਪਣੇ ਮਿਲਕਿੰਗ ਦੇ ਵਿੱਚ ਜੀ, ਤੇ ਸੈਕੰਡ ਦੇ ਵਿੱਚ ਵੀ ਦੋਂਦੀ ਆਈ ਆ, ਤੇ ਵੱਡੀਆਂ ਦੇ ਵਿੱਚ ਵੀ ਆਪਾਂ ਨੇ ਮੱਲ ਮਾਰੀ ਹੈ ਜੀ ਮਿਲਕਿੰਗ ਵਿੱਚ।
ਹਾਂਜੀ ਜੀ, ਠੀਕ ਹੈ ਜੀ। ਅ, ਅ, ਜੋ ਬਾਈ ਜੀ ਦੋ ਅੰਦ ਗਾਵਾਂ ਦੇ ਮੁਕਾਬਲੇ ਹੋਏ, ਉਹਨਾਂ ਚੋਂ ਕਿਹੜੀ ਗਾਂ ਨੇ ਚੋਂ ਪਹਿਲਾ ਨੰਬਰ ਜਿੱਤਾ, ਕਿਹੜੀ ਨੇ ਦੂਜਾ ਜਿੱਤਾ ਜੀ ਇਹਨਾਂ ਚੋਂ?
ਇਹਦੇ ਵਿੱਚੋਂ ਜੇ ਮੈਂ ਦੱਸਣਾ ਚਾਹੂੰਗਾ,
ਜੀ।
ਜਿਹੜੀ ਇੱਕ ਹਜ਼ਾਰ ਅੱਠ ਨੰਬਰ ਤੁਸੀਂ ਇੱਥੇ ਦੇਖ ਰਹੇ ਹੋ, ਹਾਂਜੀ ਠੀਕ ਹੈ ਜੀ, ਇਹ ਫਸਟ ਨੰਬਰ ਤੇ ਸੀ ਦੋ ਦੰਦ ਦੇ ਵਿੱਚ, ਇਹਨੇ ਉਣੰਜਾ ਕਿਲੋ ਅੱਠ ਸੌ ਸੱਠ ਗ੍ਰਾਮ ਦੁੱਧ ਦੇ ਕੇ ਫਸਟ ਨੰਬਰ ਤੇ ਆਈ ਆ।
ਇੱਕ ਹਜ਼ਾਰ ਅੱਠ ਨੰਬਰ ਆ ਜੀ। ਜੀ ਹਾਂਜੀ। ਦੋ ਅੰਦ ਗਾਵਾਂ ਦੇ ਵਿੱਚੋਂ ਦੁੱਧ ਚੋਂ। ਠੀਕ ਆ ਜੀ। ਹਾਂਜੀ ਠੀਕ ਹੈ ਜੀ, ਪਹਿਲੇ ਜੀ ਜੀ
ਉਣੰਜਾ ਪੁਆਇੰਟ ਅੱਠ ਛੇ ਜ਼ੀਰੋ ਲੀਟਰ ਦੁੱਧ ਦੇ ਕੇ ਇਹ ਪਹਿਲੇ ਨੰਬਰ ਤੇ ਆਈ ਆ।
ਜੀ।
ਤੇ ਜ਼ਿਆਦਾ ਕੋਈ ਵੱਡਾ ਫਰਕ ਨਹੀਂ ਸੀ ਕੋਈ ਵੱਡਾ।
ਅੱਛਾ ਜੀ
ਜੇ ਤੁਸੀਂ ਇਹਦੀ ਗੱਲ ਕਰੋਗੇ, ਇਹਦਾ ਸੀ ਉਣੰਜਾ ਪੁਆਇੰਟ ਦੋ ਸੌ ਪਝੱਤਰ ਗ੍ਰਾਮ।
ਜੀ। ਇੱਕੋ ਘਰ ਦੀਆਂ ਦੋ ਗਾਵਾਂ ਨੇ ਆਪਸ ਵਿੱਚ ਕੰਪੀਟੀਸ਼ਨ ਲੜਿਆ
ਇਹਨਾਂ ਨੇ ਆਪਸ 'ਚ ਹੀ ਕੰਪੀਟੀਸ਼ਨ ਲੜਿਆ ਆ ਤੇ ਤੁਸੀਂ ਦੇਖ ਲਓ ਕੁਝ ਗ੍ਰਾਮਾਂ ਦਾ ਹੀ ਫਰਕ ਆ।
ਜੀ।
ਮੈਨੂੰ ਇਹ ਲੱਗਦਾ ਕਿ ਦੋਵੇਂ ਹੀ ਫਸਟ ਆ, ਕਿਉਂਕਿ ਕੁਝ ਗ੍ਰਾਮਾਂ ਦਾ ਹੀ ਫਰਕ ਆ।
ਦੋਵੇਂ ਫਸਟ ਹੈ ਜੀ। ਬਿਲਕੁਲ ਜੀ।
ਅੱਛਾ,
ਤੇ ਜੇ ਹਾਂ ਫਾਦਰ ਦੀ ਗੱਲ ਕਰੀਏ ਆਪਾਂ ਦੋਨਾਂ ਵੈੜਾਂ ਦੇ, ਜਿਵੇਂ ਆਪਾਂ ਇੱਕ ਹਜ਼ਾਰ ਅੱਠ ਜਿਹੜੀ ਨੇ ਪਹਿਲਾ ਨੰਬਰ ਜਿੱਤਿਆ, ਇਹਦੇ ਫਾਦਰ ਦੀ ਗੱਲ ਕਰੀਏ, ਇਹਦਾ ਫਾਦਰ ਕਿਹੜਾ ਹੈ
ਜੇ ਮੈਂ ਇਹਦੀ ਇੱਕ ਹਜ਼ਾਰ ਅੱਠ ਦੀ ਗੱਲ ਕਰਾਂ, ਤੁਸੀਂ ਸਟਰਕਚਰ ਦੇਖੋ ਕਿੰਨਾ ਸੋਹਣਾ ਆ, ਔਰ ਲੇਵਾ ਤੁਸੀਂ ਦੇਖੋ ਕਿੰਨਾ ਸੋਹਣਾ ਬਣਤਰ ਬਣਿਆ ਹੋਇਆ ਆ।
ਜੀ? ਬਿਲਕੁਲ ਜੀ।
ਜੇ ਮੈਂ ਤੁਹਾਨੂੰ ਕਹਿਣਾ ਚਾਹੂੰਗਾ, ਤੁਸੀਂ ਇਹਦੀ ਨਾੜਾ ਦੇਖੋ, ਠੀਕ ਹੈ।
ਜੀ
ਹਾਲੇ ਤਾਂ ਚਲੋ ਜੇ ਮੈਂ ਗੱਲ ਕਰਾਂ ਇਹਦੀ, ਹੁਣੀ ਹੁਣੀ ਥੋੜੇ ਟਾਈਮ ਪਹਿਲਾਂ, ਦੋ ਤਿੰਨ ਘੰਟੇ ਪਹਿਲਾਂ, ਮਤਲਬ ਚਾਰ ਵਜੇ ਦੇ ਲਾਗੇ ਇਹਦੀ ਚਵਾਈ ਹੋਈ ਸੀ।
ਜੀ ਜੀ।
ਤੇ ਜੇ ਤੁਸੀਂ ਸ਼ਾਮ ਨੂੰ ਥੋੜੇ ਟਾਈਮ ਬਾਅਦ ਦੇਖੋਗੇ, ਇਹਦਾ ਫਿਰ ਤੋਂ ਲੇਵਾ ਜਿਹੜਾ ਆਰਡਰ ਆ ਪੂਰਾ ਭਰ ਜੂਗਾ ਦੁੱਧ ਦੇ ਨਾਲ।
ਸਮੇਂ ਦੇ ਮੁਤਾਬਕ ਤਿਆਰੀ ਚੰਗੀ ਕਰਨੀ ਇਹਨੇ ਜੀ।
ਬਿਲਕੁਲ। ਆ ਜੇ ਇਹਦੀ ਮੈਂ ਸੀਮਨ ਦੀ ਜੇ ਮੈਂ ਗੱਲ ਕਰਾਂ, ਇਹ A B S ਤੇ ਅਰਮਾਡਾ ਸੀਮਨ ਦੀ ਆ।
ਜੀ ਜੀ। ਇਹ ਵੀ ਇਸ ਦਾ ਅਰਮਾਡਾ
A B S ਅਰਮਾਡਾ ਜਿਹੜਾ ਅਸੀਂ ਸੀਮਾ ਬੁੱਲ ਇੰਪੋਰਟ ਕਰਵਾਇਆ ਸੀਗਾ ਯੂ ਐਸ ਏ ਤੋਂ, ਇਹ ਉਹਦੀ ਧੀ ਆ, ਉਸ ਬੁੱਲ ਦੀ ਧੀ ਆ।
ਜੀ, ਉਸ ਬੁੱਲ ਦਿੱਤੀ ਹੈ ਜੀ ਇਹ। ਠੀਕ ਹੈ ਜੀ।
ਤੇ ਜਿਹੜੀ ਇੱਕ ਹਜ਼ਾਰ ਸੱਤ ਤੁਸੀਂ ਦੇਖ ਰਹੇ ਹੋ, ਇਹਦਾ ਵੀ ਤੁਸੀਂ ਬਣਤਰ, ਇਹਦਾ ਕੱਦ ਕਾਠ ਦੇਖੋ ਤੁਸੀਂ।
ਤੇ ਜੇਕਰ ਆਪਾਂ ਇਹ ਇੱਕ ਇੱਕ ਹਜ਼ਾਰ ਸੱਤ ਨੰਬਰ, ਇਹ ਇਹ ਸੈਕੰਡ ਪੋਜੀਸ਼ਨ ਆ, ਦੂਜਾ ਨੰਬਰ ਇਹਦਾ
ਹਾਂਜੀ, ਤੇ ਇਹਦਾ ਵੀ ਜੇ ਤੁਸੀਂ ਆਰਡਰ ਦੇ ਤੁਸੀਂ ਦੇਖੋਗੇ, ਇਹਨੂੰ ਆਰਡਰ ਕਲੈਫਟ ਕਹਿੰਦੇ ਆ।
ਜੀ। ਜੀ।
ਇਹਦੀ ਆਰਡਰ ਕਲੈਫਟ ਤੁਸੀਂ ਦੇਖੋ, ਟੀਥ ਦੀ ਪਲੇਸਮੈਂਟ ਦੇਖੋ, ਪੈਰਾਂ ਦਾ ਸਟਰਕਚਰ ਦੇਖੋ ਕਿੰਨਾ ਸੋਹਣਾ ਆ।
ਹੂੰ ਬਿਲਕੁਲ
ਤੇ ਮੈਂ ਧੰਨਵਾਦ ਕਰੂੰਗਾ ਇਕਬਾਲ ਸਿੰਘ ਜੀ ਦਾ, ਜਿਨ੍ਹਾਂ ਨੇ ਸਾਡੇ ਤੇ ਭਰੋਸਾ ਕੀਤਾ ਤੇ A B S use ਕੀਤਾ।
ਜੀ। ਠੀਕ।
ਤੇ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇਹ ਵੀ A B S Armada ਦੀ ਹੈ, ਅਰਮਾਡਾ ਦੀ ਹੈ।
ਅੱਛਾ, ਇਹ ਵੀ ਏਬੀਐਸ ਅਰਮਾਡਾ ਦੀ ਆ
ਜੇ ਤੁਸੀਂ ਥੋੜਾ ਅੱਗੇ ਆਉਂਗੇ, ਆ ਜੇ ਤੁਸੀਂ ਇਹਦੇ ਟੈਗ ਵੀ ਦੇਖੋਗੇ, ਇਹਦੇ ਟੈਗ ਤੇ ਵੀ ਅਰਮਾਡਾ ਆ, ਦੇਖੋ ਅਰਮਾਡਾ ਲਿਖਿਆ ਹੋਇਆ ਹੈ, A B S Armada ਦੀ ਹੈ।
ਜੀ। ਹੂੰ ਏਬੀਐਸ ਅਰਮਾਡਾ ਦਿੱਤਾ ਹੋਇਆ। ਹਾਂਜੀ ਹਾਂਜੀ, ਇੱਕ ਸੌ ਤੇਈ ਨੰਬਰ ਲੱਗ ਗਈ।
ਸੇਮ ਜੇ ਤੁਸੀਂ ਉਹਦਾ ਵੀ ਤੁਸੀਂ ਟੈਗ ਦੇਖੋਗੇ, ਉੱਤੇ ਵੀ ਟੈਗ ਤੇ A B S Armada ਹੈ।
ਸਟਰਕਚਰ ਜਦੋਂ ਆਰਡਰ ਦੀ ਬਣਤਰ ਆ ਬਿਲਕੁਲ ਸੇਮ ਨਜ਼ਰ ਆਉਂਦੀ ਆ।
ਬਹੁਤ ਬਹੁਤ ਬਹੁਤ।
ਇੱਥੋਂ ਨਾ ਆਪਣੇ ਆਪ ਦੋਨੇ ਇਕੱਠਿਆਂ ਬਰਾਬਰ ਖੜਾ ਦੇਖ ਸਕਦੇ ਹੋ, ਏਬੀਐਸ ਅਰਮਾਡਾ ਦੀਆਂ ਧੀਆਂ ਨੇ ਦੋਨੋਂ ਜੀ।
ਹਾਂਜੀ।
ਤੇ ਇਹਨਾਂ ਦੀ ਖਾਦ ਖੁਰਾਕ ਬਾਰੇ ਦੱਸ ਦਿਓ ਮਾੜਾ ਥੋੜਾ ਬਹੁਤਾ
ਖੁਰਾਕ ਜਿਹੜੀ ਆ, ਸਰਦਾਰ ਇਕਬਾਲ ਸਿੰਘ ਜੀ ਜਿਹੜੇ ਮਤਲਬ ਇਹਨਾਂ ਦੇ ਮਤਲਬ ਜਿਹੜੇ ਜਿਨ੍ਹਾਂ ਨਾਲ ਕੰਪੀਟੀਸ਼ਨ ਲੜਦੇ ਨੇ, ਸਰਦਾਰ ਹਰਪ੍ਰੀਤ ਸਿੰਘ ਹੁੰਦਲ ਸੀ, ਤੇ ਉਹਨਾਂ ਦੀ ਡਾਈਟ ਦੇ ਹਿਸਾਬ ਨਾਲ ਹੀ ਇਕਬਾਲ ਭਾਈ ਚੱਲਦੇ ਆ, ਤੇ ਉਹੀ ਉਹਨਾਂ ਨੂੰ ਡਾਈਟ ਸਾਰਾ ਦੱਸਦੇ ਆ, ਉਹੀ ਡਾਈਟ ਦੇ ਹਿਸਾਬ ਨਾਲ ਇਹ ਸਾਰਾ ਯੂਜ਼ ਕਰਦੇ ਆ।
ਜੀ। ਜੀ ਜੀ। ਠੀਕ ਹੈ ਜੀ। ਡਾਈਟ ਪਲਾਨ ਜਿਹਨਾਂ ਦਾ ਖੁਦ ਇਹਨਾਂ ਦਾ ਆਪਣਾ ਹੀ ਆ ਘਰ ਦਾ ਆਪਣਾ ਵੀ, ਕਿਸੇ ਮਤਲਬ ਜੇ ਆਪਾਂ ਰੈਡੀਮੇਡ ਫੀਡ ਨਹੀਂ ਇਹ ਮਤਲਬ ਘੱਟ ਯੂਜ਼।
ਆਪਣਾ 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 ਨਹੀਂ ਨਹੀਂ ਨਹੀਂ, ਆਪਣੀ ਹੋਮ ਮਿਕਸ ਪਾਉਂਦੇ ਆ।
ਠੀਕ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂਜੀ।
ਵੀਰ ਇਕਬਾਲ, ਜਿਵੇਂ ਆਪਾਂ ਗੱਲ ਕਰੀਏ ਤੁਹਾਡੇ ਪਸ਼ੂ ਇੱਥੋਂ ਚੈਂਪੀਅਨ ਬਣੇ ਜਿੱਤਿਆ ਨਾ, ਤੇ ਜੇ ਆਪਾਂ ਗੱਲ ਕਰੀਏ, ਤੁਸੀਂ ਪਹਿਲਾਂ ਗੱਲ ਕੀਤੀ ਵੀ ਤੁਹਾਡੇ ਇੱਕ ਸੌ ਦਸ ਪਸ਼ੂ ਲਗਭਗ ਤਿੰਨ ਪਸ਼ੂ ਦੇ ਮੁਕਾਬਲੇ 'ਚ ਪਾਇਆ ਗਏ, ਇੱਥੋਂ ਦੇ ਤੁਹਾਨੂੰ ਜਿਹੜਾ ਲੱਗਿਆ ਮਾਹੌਲ ਕਿਵੇਂ ਲੱਗ, ਕਿਵੇਂ ਦੀ ਖਾਦ ਖੁਰਾਕ ਤੁਸੀਂ ਚਲਾਈ ਇਹਨਾਂ ਦੀ, ਕਿਵੇਂ ਇਹਨਾਂ ਨੂੰ ਸੰਭਾਲਿਆ ਪੰਜ ਸੱਤ ਦਿਨ ਜਿਵੇਂ ਨਾ, ਕੀ ਗੱਲਬਾਤ ਰਹੀ ਆ
ਹਾਂਜੀ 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 ਹਾਂਜੀ। ਪਹਿਲਾਂ ਤਾਂ ਆਪਾਂ ਧੰਨ ਧੰਨਵਾਦ ਕਰਦੇ ਹਾਂ ਸਾਰੀ pdfa ਐਸੋਸੀਏਸ਼ਨ ਦਾ ਜੀ, ਜਿਨ੍ਹਾਂ ਨੇ ਇੰਨਾ ਸੋਹਣਾ ਪਾਰਦਰਸ਼ੀ ਮੇਲਾ ਕਰਵਾਇਆ।
ਜੀ? ਜੀ ਜੀ।
ਬਕਾਇਦਾ ਕੈਮਰੇ ਲੱਗੇ ਪਏ ਨੇ ਚਾਰ ਸਪੇਰੇ ਇੱਥੇ, ਤੇ ਬਹੁਤ ਨਿਗਰਾਨੀ ਦੇ ਵਿੱਚ ਹਰ ਚੀਜ਼ ਹੋਈ ਹੈ ਇੱਥੇ।
ਹਾਂਜੀ ਹਾਂਜੀ ਹਾਂਜੀ। ਵੀ ਬਿਲਕੁਲ ਸਾਫ ਸੁਥਰਾ ਆਪਾਂ ਕੰਮ, ਇੱਕ ਨੰਬਰ ਕੰਮ ਹੋਇਆ ਵਾ ਜੀ।
ਸਾਫ ਸੁਥਰਾ ਕੰਪੀਟੀਸ਼ਨ ਹੋਇਆ ਜੀ। ਬਾਕੀ ਉਹਨਾਂ ਦੀ ਇੱਕ ਮਿੰਟ ਦੀ ਉਹਨਾਂ ਦੇ ਅੰਦਰ ਸਕਰੀਨ ਵਗੈਰਾ ਉੱਤੇ ਟੋਟਲੀ ਪ੍ਰਬੰਧ ਤੇ ਕੈਮਰੇ ਚਾਲੂ ਤੇ ਕੋਈ ਬੰਦੇ ਨੇ ਕਿਸੇ ਨੇ ਕੋਈ ਗਲਤੀ ਕਰੀ ਆ ਤਾਂ ਨਾਲ ਦੀ ਨਾਲ ਉੱਥੇ ਰਿਕਾਰਡਿੰਗ ਹੁੰਦੀ।
ਜੀ। ਹੂੰ ਉਹਨੂੰ ਪਨਿਸ਼ਮੈਂਟ ਜਾਂ ਸਾਰਾ ਕੁਝ ਉਹਦਾ ਹੱਲ ਕੀਤਾ ਇਹਨਾਂ ਨੇ
ਹਾਂਜੀ ਹਾਂ, ਬਹੁਤ ਸੋਹਣਾ ਪਾਰਦਰਸ਼ੀ ਮੇਲਾ ਹੋਇਆ ਇਹ, ਤੇ ਰਹੀ ਆਪਣੀ ਇਹਦੀ ਜਿਹੜੀ ਨਾਲ ਵਗੈਰਾ ਆਪਾਂ ਦਿੰਨੇ ਆ, ਆਪਾਂ ਕੁਝ ਨਹੀਂ ਦਿੱਤਾ ਜੀ ਇਹਨਾਂ ਨੂੰ।
ਜੀ। ਜੀ।
ਸਿਰਫ ਜੇ ਦਿੱਤੀ ਹੈ ਤਾਂ ਨਾਲ ਸਿਰਫ ਇਹਨੂੰ ਭੁੱਖ ਵਾਸਤੇ ਕੋਈ ਮੈਡੀਸਿਨ ਦਿੱਤੀ ਆ, ਉਹ ਵੀ ਉਹਦੀ ਟੀਮ, ਹਾਂਜੀ, ਉਹ ਵੀ pdfa ਦੇ ਜਿਹੜੇ ਡਾਕਟਰ ਸੀਗੇ, ਉਹ ਟੀਮ ਆਉਂਦੀ ਸੀਗੀ ਤੇ ਨਾਲ ਆ ਕੇ ਸਾਨੂੰ ਅਸੀਂ ਦੱਸ ਕੇ ਉਹਨਾਂ ਨੂੰ ਉਹ ਦਿੰਦੇ ਸੀਗੇ ਜੀ ਤਿੰਨੇ ਗਾਵਾਂ ਨੂੰ ਜੀ।
ਤੇ ਹਾਂਜੀ ਹਾਂ, ਕੋਈ ਵੀ ਆਪਾਂ ਲਿਵਰ ਟੌਨਿਕ ਦਿੰਦੇ ਆਪਾਂ ਜੋ। ਜੀ ਜੀ। ਤਿੰਨੋਂ ਗਾਵਾਂ ਨੂੰ। ਠੀਕ ਹੈ, ਐਕਸਟਰਾ ਮਤਲਬ ਕੁਝ ਨਹੀਂ ਤੁਸੀਂ ਉਹ ਕੀਤਾ?
ਐਕਸਟਰਾ ਕੋਈ ਇਹਨਾਂ ਨੂੰ ਚੀਜ਼ ਨਹੀਂ ਦਿੱਤੀ ਅਸੀਂ ਨੇ, ਨੈਚੁਰਲ ਦੁੱਧ ਕਢਾਇਆ ਸਿਰਫ ਆਪਦੀ ਡਾਈਟ ਨਾਲ, ਆਪਦੇ ਪੱਠਿਆਂ ਨਾਲ, ਆਪਦੀ ਫੀਡ ਨਾਲ, ਹੋਰ ਕੋਈ ਐਕਸਟਰਾ ਬਾਹਰਲੀ ਚੀਜ਼ ਨਹੀਂ ਦਿੱਤੀ ਇਹਨਾਂ ਨੂੰ।
ਜੀ। ਹੂੰ ਜੀ। ਠੀਕ ਹੈ ਜੀ। ਤੇ ਦੇਖੋ ਵੀਰੇ, ਆਪਾਂ ਮੇਲੇ 'ਚ ਹਰ ਇੱਕ ਨੂੰ ਪਤਾ ਵੀ ਪਸ਼ੂ ਇੱਥੇ ਆ ਕੇ ਸਟ੍ਰੈਸ ਮੰਨਦਾ। ਹੁਣ ਆਪਾਂ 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 ਘਰੋਂ ਰਿਸ਼ਤੇਦਾਰੀ ਚਲੀ, ਆਪਾਂ ਵੀ ਥੋੜਾ ਬੰਦਸ਼ 'ਚ ਰਹੇ ਨੇਗੇ।
ਹਾਂਜੀ ਹਾਂਜੀ। ਨਹੀਂ, ਸਾਡੇ ਜਾਨਵਰ ਅਸੀਂ ਹਰੇਕ ਸਾਲ ਕੰਪੀਟੀਸ਼ਨ ਲਾ ਰਹੇ ਹਾਂ pdfa ਦਾ, ਤੇ ਇਹ ਵੀ ਲਾਉਣਾ ਤੇ ਮੂਹਰੇ ਵੱਡਾ ਵੀ ਲਾਉਣਾ।
ਜੀ। ਕਿੰਨੇ ਕੁ ਸਮੇਂ ਤੋਂ ਭਾਗ ਲੈ ਰਹੇ ਹੋ pdfa ਦੇ ਵਿੱਚ?
ਇਹ ਤਕਰੀਬਨ ਦੋ ਹਜ਼ਾਰ ਸੋਲਾਂ ਤੋਂ ਚੱਲਦਾ ਜੀ ਮੈਂ।
ਸੋਲਾਂ ਚ ਮੇਲੇ 'ਚ ਆ ਰਹੇ ਹੋਗੇ।
ਹਾਂਜੀ ਹਾਂਜੀ ਹਾਂ, ਮੇਲੇ ਚ ਆ ਰਿਹਾ ਜੀ।
ਠੀਕ ਹੈ, ਠੀਕ ਹੈ। ਤੇ ਘਰੇ ਆਪਾਂ ਗੱਲ ਕਰੀਏ ਇਹਨਾਂ ਗਾਵਾਂ ਦੁੱਧ ਦੀ ਕਪੈਸਿਟੀ ਤਾਂ ਜ਼ਿਆਦਾ ਹੋਊਗੀ, ਕਿਉਂਕਿ ਇੱਥੇ ਥੋੜਾ ਪਤਾ ਲੱਗ ਗਿਆ ਪਸ਼ੂ ਬੰਦਸ਼ ਚ ਆ ਜਾਂਦਾ ਫਿਰ ਵੀ ਕੁਛ ਨਾ ਕੁਛ।
ਜਿਹੜੀ ਵੱਡੀ ਗਾਂ ਜੀ ਸਟੈਕਰ ਦੀ, ਉਹਦਾ ਤਕਰੀਬਨ ਇੱਥੇ ਵੀ ਉਹਦਾ ਮੈਂ ਮੈਂ ਪਲਾ ਇੱਥੇ ਆਪਣੇ ਵੇਰਕੇ ਨੂੰ ਪਲਾਟ ਦੁੱਧ ਇੱਥੇ ਪਾਉਂਦੇ ਹੁੰਦੇ ਸੀਗੇ ਅਸੀਂ, ਤੇ ਇੱਥੇ ਤਕਰੀਬਨ ਉਹਦਾ ਤਿਹੱਤਰ ਚੁਹੱਤਰ ਕਿਲੋ ਦੁੱਧ ਮੈਂ ਘਰੇ ਸੀਗਾ ਮੇਰੇ ਲਈ।
ਜੀ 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 ਜੀ।
ਉਰੇ ਵੀ ਮੈਂ ਮਿਲਕਿੰਗ ਦਾ ਜੋਕ ਕੇ ਰੋਜ਼ ਅੱਠ ਅੱਠ ਘੰਟੇ ਦੀ ਚੁਆਈ ਦੇ ਵਿੱਚ, ਇੱਥੇ ਵੀ ਇਹਨੇ ਤਿਹੱਤਰ ਚੁਹੱਤਰ ਕਰਦੀ ਰਹੀ ਆ।
ਹਾਂਜੀ। ਜੀ।
ਉਸੇ ਟੈਂਪਰੇਚਰ 'ਚ ਆ ਗਈ ਸੀਗੀ, ਹੋ ਗਿਆ ਸੀਗਾ ਉਰੇ ਆ ਕੇ ਇਹਨੂੰ, ਤੇ ਕੁਛ ਇਹਨੂੰ ਅੱਜ ਹੀਟ ਦੇ ਵਿੱਚ ਵੀ ਹੈਗੀ ਦੋ ਦਿਨ ਦੀ ਇਹ, ਤਾਂ ਫੇਰ ਵੀ ਇਹਨੇ ਬੜਾ ਸੋਹਣਾ ਮਿਲਕਿੰਗ ਰਿਕਾਰਡ ਬਣਾਇਆ, ਛਿਆਹਠ ਕਿਲੋ ਤੋਂ ਉੱਤੇ ਗਿਆ।
ਜੀ ਜੀ। ਠੀਕ ਹੈ ਜੀ। ਜੀ।
ਤੇ ਬਾਕੀ ਮਨ ਦੀ ਕੋਈ ਗੱਲ ਨਹੀਂ, ਸਾਡੇ ਜਾਨਵਰਾਂ ਨੂੰ ਜਿੱਥੇ ਜਾਂਦੇ ਆ ਤਾਂ ਜੀ ਲਾ ਲੈਂਦੇ ਨੇ, ਕੋਈ ਚੱਕਰ ਨਹੀਂ ਹੈਗਾ।
ਜੀ ਲਾ ਲੈਂਦੇ ਹੈਗੇ। ਠੀਕ ਹੈ, ਠੀਕ ਹੈ ਜੀ। ਤੇ ਇਹ ਵੀ ਮਤਲਬ ਇਹ ਲਗਭਗ ਜਿੰਨਾ ਕੁ ਦੁੱਧ ਕੱਢਿਆ ਇਹਨਾਂ ਨੇ ਘਰੇ ਨਿਕਦੀ ਚੱਲਦਾ ਜਾਂ ਵੱਧ ਚੱਲਦਾ ਸੀ ਕੰਮ?
ਨਹੀਂ, ਇਹਨਾਂ ਥੱਲੇ ਇਹਦੇ ਥੱਲੇ ਚੁਰੰਜਾ ਕਿਲੋ ਸੀਗਾ ਘਰੇ ਜੀ, ਉਹ ਬਸ ਬਰਾਬਰ ਹੀ ਸੀਗੀਆਂ ਸੇਮ ਇਹ, ਉਰੇ ਵੀ ਇਹ ਬਰਾਬਰ ਸੀ, ਬਸ ਲੀਟਰ ਖਾਣ ਦਾ ਹੀ ਫਰਕ ਸੀਗਾ ਇਹਨਾਂ ਦਾ, ਬੜਾ ਨਹੀਂ।
ਜੀ। ਬਰਾਬਰ ਜੀ, ਪੰਜਾਹ ਤੋਂ ਪਲੱਸ ਸੀਗੀਆਂ, ਬਵੰਜਾ ਤਰਵੰਜਾ ਚੱਲਦੀਆਂ ਸੀਗੀਆਂ। ਹਾਂ, ਕਿਉਂਕਿ ਰੂਟੀਨ 'ਚ ਤਾਂ ਆਪਾਂ ਦੁੱਧ ਮਿਣਦੇ ਨਹੀਂ ਲਗਭਗ, ਹਾਂ ਚੱਲੀ ਜਾਂਦਾ ਨਾ।
ਨਹੀਂ ਜੀ ਨਹੀਂ, ਉਰੇ ਆ ਕੇ ਥੋੜਾ ਚਲੋ ਮਾੜਾ ਮੋਟਾ ਹੋ ਜਾਂਦਾ ਜਾਨਵਰ ਦਾ, ਕਿਉਂ ਨਵੀਆਂ ਵੱਛੀਆਂ ਦੀਆਂ ਥੋੜਾ ਮਾੜਾ ਮੋਟਾ ਡਰ ਵੀ ਜਾਂਦੀਆਂ ਨੇ ਉੱਥੇ ਚੁਆਈ ਚੁਈ ਕਰਦੇ ਵੇਲੇ।
ਜੀ। ਹਾਂਜੀ।
ਤੇ ਬਾਕੀ ਬਹੁਤ ਅੱਛਾ ਰਿਹਾ ਜੀ।
ਠੀਕ ਹੈ ਜੀ। ਜੀ ਵੀਰੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਸਾਰੀ ਟੀਮ ਨੂੰ, ਤੁਹਾਡੇ ਸਾਰੇ ਪਰਿਵਾਰ ਨੂੰ।
ਹਾਂਜੀ ਹਾਂਜੀ, ਬਹੁਤ ਧੰਨਵਾਦ।
ਤੇ ਇੱਕ ਵਾਰ ਹਾਂਜੀ ਜੀ
ਬਾਕੀ ਇਹ ਵੀ ਇਸ ਦਾ ਮੈਂ ਧੰਨਵਾਦ ਕਰਦਾ ਜੀ ਵੀ ਜਿਨ੍ਹਾਂ ਨੇ ਇੰਨਾ ਸੋਹਣਾ, ਠੀਕ ਹੈ ਜੀ, ਸਾਨੂੰ ਸੀਮਨ ਸਾਡੇ ਦਿੱਤਾ।
ਤੁਹਾਨੂੰ ਮਤਲਬ ਇੱਕ ਤੋਹਫੇ ਦਿੱਤੇ ਇੱਕ। ਹਾਂਜੀ
ਸੁਖਦੀਪ ਨੇ ਮੈਨੂੰ ਧੱਕੇ ਨਾਲ ਰਮਾਡਾ ਦਿੱਤਾ ਸੀਗੇ ਵੀ ਮੇਰੇ ਕਹੇ ਤੇ ਇੱਕ ਵਾਰੀ ਤੁਸੀਂ ਰਮਾਡਾ ਯੂਜ਼ ਕਰੋ ਫਾਰਮ ਤੇ, ਵੀ ਮੈਨੂੰ ਤੁਸੀਂ ਯਾਦ ਜ਼ਰੂਰ ਕਰੇਂਗੇ।
ਜੀ ਜੀ।
ਮੈਂ ਹਾਂ, ਮੈਂ ਅੱਜ ਵੀ ਜਿੰਨੇ ਉਰੇ ਆਪਣੇ ਫਾਰਮਰ ਆਉਂਦੇ ਨੇ, ਕੋਈ ਪੁੱਛਦਾ ਤਾਂ ਸੱਚਾਈ ਦੱਸਣ 'ਚ ਕੋਈ ਆਪਣਾ ਨੂੰ ਹਰਜ ਨਹੀਂ, ਵੀ ਇਹਦਾ ਕੋਈ ਨੁਕਸਾਨ ਕਰਾ ਕੋਈ ਫਾਇਦਾ ਨਹੀਂ ਹੈਗਾ।
ਬਿਲਕੁਲ, ਉਹਦਾ ਰਿਜ਼ਲਟ ਤੁਹਾਡੇ ਸਾਹਮਣੇ ਆਇਆ ਜੀ। ਹਰਜ ਨਹੀਂ।
ਵੀ ਜੇ ਮੇਰੀ ਅੱਜ ਫਸਟ ਆਈਆਂ ਨੇ ਤਾਂ ਮੈਂ ਉੱਲਾ ਰੱਖਾਂ ਵੀ ਗਾਹ ਨੂੰ ਕੱਲ੍ਹ ਨੂੰ ਮੈਂ ਫਸਟ ਆਵਾਂ।
ਬਿਲਕੁਲ ਬਿਲਕੁਲ। ਹਾਂਜੀ। ਹੂੰ
ਤੇ ਮੈਂ ਤਾਂ ਇਹ ਕਹਿਣਾ ਵੀ ਜੇ ਕੱਲ੍ਹ ਨੂੰ ਚੰਗਾ ਸੀਮਨ ਹੈ ਵੀ ਇਸ ਦਾ ਰਮਾਡਾ ਬਹੁਤ ਚੰਗਾ ਬੁੱਲਾ ਤੇ ਲਾਉਣ, ਤਾਂ ਅੱਗੇ ਤੋਂ ਆਪਦਾ ਚੰਗੀ ਮਿਲਕਿੰਗ ਰਿਕਾਰਡ ਹਰੇਕ ਬੰਦਾ ਸਾਡੇ ਵਾਂਗੂ ਇੱਥੇ ਬਣਾਵੇ, ਨਾਮ ਕਮਾਵੇ ਇੱਥੇ ਆ ਕੇ।
ਜੀ, ਵੀ ਇੱਥੇ ਨਾਮ ਕਮਾਵੇ ਨਾ। ਤੇ ਤੁਹਾਡਾ ਤਜਰਬਾ ਵੀਰੇ ਫਾਰਮ ਦੇ ਵਿੱਚ ਔਰ ਮੇਲਿਆਂ ਦੇ ਵਿੱਚ, ਨਵੇਂ ਮੁੰਡਿਆਂ ਨੂੰ ਇੱਕ ਬਸ ਲਾਸਟ ਤੇ ਸੁਨੇਹਾ ਜ਼ਰੂਰ ਦੇ ਦਿਓ ਕੋਈ ਨਾ ਕੋਈ।
ਨਵੇਂ ਮੁੰਡੇ ਨੂੰ ਇਹ ਆ ਜੀ ਵੀ ਦੇਖੋ, ਜੇ ਇਹ ਰੱਖਣੀਆਂ ਨੇ ਤਾਂ ਦਿਲੋਂ ਰੱਖਿਓ, ਇਹਨਾਂ ਨੂੰ ਪਿਆਰ ਕਰਿਓ।
ਜੀ। ਹੂੰ ਜੀ।
ਇਹ ਨਾ ਹੋਵੇ ਵੀ ਤੁਸੀਂ ਇਹਨਾਂ ਨੂੰ ਦੁੱਧ ਚੋ ਲਿਆ, ਇਹਨਾਂ ਨੂੰ ਪਾਣੀ ਵੀ ਨਾ ਪੁੱਛੋ।
ਵੀ ਆਪਾਂ ਕਲਾ ਵੀ ਦੇਖੋ ਦੇਖੀ ਆਪਾਂ ਜਿਵੇਂ ਇੱਥੋਂ ਦੇਖ ਲਿਆ ਵੀ ਮੇਲਾ ਜਿੱਤ ਗਈਆਂ, ਆਪਾਂ ਵੀ ਜਾ ਕੇ ਪੰਦਰਾਂ ਵੀ ਬੰਨ ਲਾਂ ਘਰੇ, ਤੇ ਉਹਨਾਂ ਦੀ ਜਵਾਕਾਂ ਵਾਂਗੂ ਸਾਂਭ ਸੰਭਾਲ ਕਰਨੀ ਪੈਂਦੀ ਬੱਚਿਆਂ ਵਾਂਗੂ ਨਾ।
ਹਾਂ ਬਸ ਨਾ ਜੀ, ਮੈਂ ਕਹਿੰਦਾ ਸਾਨੂੰ ਇੱਥੇ ਵੀਡੀਓ ਲੱਗੀ, ਕੈਮਰੇ ਉਹਦੇ ਚੱਲਦੇ ਨੇ pdfa ਦੇ ਸਾਰੇ ਜੀ ਲੱਗੇ ਹੋਏ ਨੇ, ਉਹਨਾਂ ਵਿੱਚ ਤੁਹਾਨੂੰ ਰਿਕਾਰਡਿੰਗ ਕੱਢ ਕੇ ਦਿਖਾਈ ਇਹਨਾਂ ਦੀ ਸਾਰੇ ਵੀ ਜਿੰਨੀ ਕਿ ਅਸੀਂ ਇਹਨਾਂ ਦੀ ਮਿਹਨਤ ਕਰਦੇ ਹਾਂ ਵੀ ਕਿਤੇ ਕੋਈ ਤੋੜ ਨਹੀਂ ਸੀ ਛੱਡਦੇ।
ਹਾਂਜੀ ਜੀ ਜੀ। ਹੂੰ ਆਪ ਚਾਹੇ ਨਹਾਈਏ ਨਾ, ਦੋ ਘੰਟੇ ਲੇਟ ਹੋ ਜਾਈਏ, ਪਰ ਇਹਨਾਂ ਦਾ ਸਾਰਾ ਕੇਅਰ ਜ਼ਰੂਰੀ ਆ ਆਪਾਂ ਨੂੰ ਨਾ।
ਨਾ ਨਾ ਜੀ, ਇਹਨਾਂ ਲਈ ਇਹਨਾਂ ਨੂੰ ਇਹਨਾਂ ਨੂੰ ਪਤਾ ਹੀ ਤੂੜੀ ਸਾਡੀ ਪਾਈ ਹੋਈ ਥੱਲੇ ਜੀ, ਬੈੱਡ ਬਣੇ ਹੋਏ ਨੇ ਪੂਰੇ ਪ੍ਰੋਪਰ, ਇਹਨਾਂ ਨੂੰ ਕਿਤੇ ਤਕਲੀਫ ਨਹੀਂ ਆਉਣ ਦਿੱਤੀ।
ਹਾਂਜੀ ਜੀ ਜੀ।
ਤੁਹਾਡੇ ਸਾਹਮਣੇ ਖੜੇ ਨੇ ਜਾਨਵਰ, ਇੰਨੀ ਮਿਲਕਿੰਗ ਦੇ ਕੇ ਕੋਈ ਸਟ੍ਰੈਸ ਨਹੀਂ ਹੈਗਾ ਜਾਨਵਰ, ਨਾਰਮਲ ਖੜੇ ਨੇ।
ਹਾਂ ਹਾਂ, ਬਿਲਕੁਲ ਨਾਰਮਲ ਖੜੇ ਦੇਖੋ ਕੋਈ।
ਕਿਸੇ ਤੇ ਅਸੀਂ ਬੋਤਲ ਨਹੀਂ ਕੋਈ ਲਾਈ ਚੁਆਈ ਤੋਂ ਬਾਅਦ, ਤੋਂ ਕੰਪੀਟੀਸ਼ਨ ਫਾਈਨਲ ਹੋਣ ਤੋਂ ਬਾਅਦ ਵੀ ਜਾਨਵਰ ਤੇ ਕੋਈ ਡ੍ਰਿਪ ਲਾਉਣੀ ਪੈ ਜਾਂਦੀ ਆ, ਕੋਈ ਡ੍ਰਿਪ ਨਹੀਂ ਲਾਈ, ਨਾਰਮਲ ਖੜੇ ਨੇ, ਨਾਰਮਲ ਪੱਠੇ ਖਾ ਰਹੇ ਨੇ।
ਹਾਂ ਜੀ ਹਾਂ ਜੀ, ਠੀਕ ਹੈ ਜੀ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਵਾਸਤੇ, ਤੁਹਾਨੂੰ ਸਾਰੀ ਟੀਮ ਨੂੰ ਵਧਾਈ ਆ।
ਠੀਕ ਹੈ ਜੀ, ਬਹੁਤ ਧੰਨਵਾਦ।
ਤੇ ਲਾਸਟ ਤੁਹਾਨੂੰ ਆਪਾਂ ਗਾਵਾਂ ਦੀ ਇੱਕ ਝਲਕ ਜ਼ਰੂਰ ਮਰਵਾ ਦਾਂ ਜਿਹੜੀਆਂ ਪਹਿਲੇ ਨੰਬਰ ਦੇਖੋ ਜੀ, ਆਹਾ ਸੀਗੀ ਏਬੀਐਸ ਸਟ੍ਰਾਈਕਰ ਦੀ ਜਿਹੜੀ ਗਾਂ ਨੇ ਪਹਿਲਾ ਨੰਬਰ ਪ੍ਰਾਪਤ ਕੀਤਾ, ਛਿਆਹਠ ਕਿਲੋ ਕੁਛ ਗ੍ਰਾਮ ਜਿਹੜਾ ਦੁੱਧ ਕੱਢ ਕੇ ਨਾ।
ਉਹਨਾਂ ਨੂੰ ਹੱਕ ਦੇ ਹਰਸ ਨੂੰ
ਗਾਂ ਦਾ ਸਟਰਕਚਰ ਦੇਖ ਸਕਦੇ ਹੋਗੇ, ਤਾਂ ਕਿ ਤੁਹਾਨੂੰ ਜਿਹੜੇ ਤੁਸੀਂ ਪਸ਼ੂ ਪਾਲਣਾ ਤੁਹਾਡੇ ਘਰਾਂ 'ਚ ਇਹੋ ਜਿਹੇ ਪਸ਼ੂ ਹੋਣ ਤਾਂ ਤੁਹਾਨੂੰ ਪਤਾ ਲੱਗ ਸਕਦਾ ਵੀ ਕਿਹੋ ਜਿਹੇ ਪਸ਼ੂ ਜਿਹੜੇ ਇੱਥੇ ਮੇਲਿਆਂ ਦੇ ਵਿੱਚ ਦੁੱਧ ਕੱਢਦੇ ਜਾਂ ਕੀ ਬਰੀਡ ਦੇ ਗੁਣ ਹੋਣੇ ਚਾਹੀਦੇ ਨੇ। ਇਸ ਤਰ੍ਹਾਂ ਦੇ ਜਿਹੜੇ ਸਟਰਕਚਰ ਇਹਨਾਂ ਗਾਵਾਂ ਦੇ ਹੁੰਦੇ। ਏਬੀਐਸ ਦੇ ਸੀਮਨ ਦੇ ਬਹੁਤ ਵਧਾਈ ਦੇ ਪਾਤਰ ਆ ਏਬੀਐਸ ਦੇ ਵੀ ਓਨਰ, ਜਿਨ੍ਹਾਂ ਨੇ ਇਹ ਚੰਗਾ ਸੀਮਨ ਜਿਹੜਾ ਪੰਜਾਬ ਦੇ ਵਿੱਚ ਪ੍ਰੋਵਾਈਡ ਕਰਵਾਇਆ ਗਾ। ਇਹ ਦੇਖ ਸਕਦੇ ਇੱਕ ਹਜ਼ਾਰ ਅੱਠ ਨੰਬਰ ਜਿਹਨੇ ਪਹਿਲਾ ਪ੍ਰਾਪਤ ਕੀਤਾ ਸਥਾਨ ਦੋ ਦੰਦ ਵੈੜ ਦੇ ਵਿੱਚੋਂ।
ਜਾ ਪਾਓ ਚਾ ਨਾਲ ਉਹਨੂੰ ਪਿਆ ਦੇ ਘੁੱਟ
ਸੋ ਇੰਨੀ ਕੁ ਵੀਡੀਓ ਸੀਗੀ, ਸੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਭਰਾਵਾਂ ਨੂੰ, ਕਮੈਂਟਾਂ 'ਚ ਵਧਾਈਆਂ ਜ਼ਰੂਰ ਦੇਣੀਆਂ।
ਲਿਆਂਦਾ।
ਸੋ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।